ਪਿੰਡ ਦੇ ਵਿੱਚ ਵੀ ਖਾਸੇ ਮੁੰਡੇ ਨੇ ਜਿਹੜੇ ਵਿਚਾਰੇ ਚਿੱਟੇ ਲਾ ਰਹੇ ਨੇ। ਉਹ ਕਿੱਥੋਂ ਲਿਆ ਰਹੇ ਆ, ਕਿੱਥੋਂ ਨਹੀਂ, ਇਹ ਸਰਕਾਰ ਜਾਣਦੀ ਆ, ਕਿਉਂਕਿ ਸਰਕਾਰਾਂ ਨੂੰ ਸਭ ਪਤਾ ਹੁੰਦਾ।
ਮਾਮੇ ਦਾ ਪੁੱਤਰ ਹੈ ਕਿ ਬੋਲ ਪੂਗਾ ਜਿਹੜਾ ਕੁਛ ਵੈਸੇ ਬਿਹਤਰ ਹੀ ਕੁਛ ਕਹਿ ਹੁੰਦਾ ਕਰ। ਪੱਟਿਆ ਗਿਆ ਨਾ ਨਿਆਣਾ ਬੋਲ ਦੇਖ ਕੇ ਮੈਂ ਕੀ ਕਰਾਂ? ਇਹ ਹੁਣ ਆਪਣੇ ਨੂੰ ਸਮੂਹ ਕਿਉਂ ਦਾ
ਨਾ ਅਸੀਂ ਸਿਆਸਤ ਦੀ ਭੇਟ ਚੜੀ ਜਾਂਦੇ ਆ। ਸੱਚਾਈ ਕੁਝ ਹੋਰ ਹੁੰਦੀ ਆ। ਅਸੀਂ ਆਪੋ ਆਪਣੀਆਂ ਮਤਲਬ ਜੜ੍ਹਾਂ ਕੱਢਣ ਤੇ ਹੋਏ ਆ। ਜਦੋਂ ਕੋਈ ਸਰਕਾਰ ਆਉਂਦੀ ਆ, ਉਹ ਫਲਾਨਾ ਲੀਡਰ ਐਂ ਕਰਦਾ, ਫਲਾਨਾ ਲੀਡਰ, ਅਸੀਂ ਇੱਕ ਦੂਜੇ ਦੇ ਤੁਹਮਤ ਸਿਰ ਮੜੀ ਜਾਂਦੇ ਆ। ਜ਼ਮੀਨੀ ਹਕੀਕਤ ਅਸੀਂ ਕੁਝ ਨਹੀਂ ਕਰਦੇ।
ਆਇਆ ਜਿਹੜਾ ਉਹਨੂੰ ਚਿੱਟੇ ਦੀ ਰਾਜਧਾਨੀ ਕਿਹਾ ਜਾਂਦਾ, ਜਦ ਕਿ ਉੱਥੇ ਸਰਕਾਰ ਦੀ ਕੋਈ ਨਜ਼ਰ ਨਹੀਂ। ਚਿੱਟੇ ਵਾਲਿਆਂ ਨੇ ਆਪਣੀਆਂ ਕੋਠੀਆਂ ਬਣਾਈਆਂ, ਸਾਰੇ ਮਹਿਲ ਆਪਣੇ ਛੱਤੇ ਹੋਇਆ, ਸਾਰਾ ਕੁਝ ਹੋਇਆ, ਲੋਕਾਂ ਦੀ ਲੋਕਾਂ ਨੂੰ ਕੁੱਲੀਆਂ ਜੋਗੇ ਵੀ ਨਹੀਂ ਛੱਡਿਆ।
ਕੁਛ ਕਹਿ ਨਹੀਂ ਹੁੰਦਾ। ਮੇਰਾ ਭਤੀਜਾ ਸੀ, ਮੇਤੇ ਨਹੀਂ ਬੋਲ ਹੁੰਦਾ। ਸਾਡਾ ਤਾਂ ਘਰ ਪੱਟਿਆ ਗਿਆ ਬਸ।
ਬਸ ਬਸ, ਤੁਹਾਡੀ ਕਹਾਣੀ ਸੁਣ ਕੇ ਸਾਡਾ ਅਸੀਂ ਤੁਹਾਡੇ ਬੱਚੇ ਆ, ਇਹਨਾਂ ਨਾਲ ਦੇਖ ਕੇ ਸਾਨੂੰ ਵੀ ਤਰਸ ਆ ਰਿਹਾ। ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਕੱਲ੍ਹ ਨੂੰ ਕਿੱਡਾ ਵੱਡਾ ਜੀਵਨ ਹੈ। ਆ ਸਾਡੇ ਭੈਣ ਜੀ ਆ, ਦਿਹਾੜੀ ਟੱਪਾ ਕਰ ਕਰਕੇ ਇਹਨਾਂ ਬੱਚਿਆਂ ਨੂੰ ਪਾਲਦੀ ਆ।
ਜੇ ਰਾਹੁਲ ਗਾਂਧੀ ਆਏ, ਰਾਹੁਲ ਗਾਂਧੀ ਨੇ ਆ ਕੇ ਕਹਿਤਾ ਵਿੱਚ ਸੱਤਰ ਪਰਸੈਂਟ ਪੰਜਾਬ ਦੇ ਨਸ਼ੇਈ ਆ। ਜਿਹੜਿਆਂ ਲੰਗਰ ਲੈ ਕੇ ਜਾਂਦੇ ਸੀ ਮੁੰਡੇ, ਉਹ ਨਸ਼ੇਈ ਸੀ? ਜਿਹੜੇ ਜਦੋਂ ਉੱਥੇ ਧਰਨੇ ਲਾਏ ਨੇ, ਗੱਲ ਸੁਣ, ਜਿਹੜਾ ਕੁਝ ਦਿੱਲੀ ਦੇ ਵਿੱਚ ਨੌਜਵਾਨਾਂ ਨੇ ਇੰਨੀ ਹਿੰਮਤ ਕੀਤੀ, ਉਹ ਮੁੰਡੇ ਨਸ਼ੇਈ ਸੀ? ਨਾਮ ਕੀਤਾ ਜਾ ਰਿਹਾ, ਨਸ਼ਾ ਹੈਗਾ, ਨਸ਼ੇ ਵੱਲ ਸਰਕਾਰ ਦੀ ਕੋਈ ਧਿਆਨ ਨਹੀਂ, ਸਿਰਫ ਇਸ਼ਤਿਹਾਰਬਾਜ਼ੀਆਂ ਨੇ। ਇਸ਼ਤਿਹਾਰਬਾਜ਼ੀਆਂ ਜਿੰਨੀਆਂ ਮਰਜ਼ੀ ਦਵਾ ਲਓ। ਜੇਕਰ ਇਹ ਚਾਹਣ, ਜੇ ਸਾਡੇ ਸਰਕਾਰ ਇਮਾਨਦਾਰ ਹੋ ਜਵੇ, ਸਾਡੇ ਪੁਲਿਸ ਇਮਾਨਦਾਰ ਹੋ ਜਵੇ, ਮੈਂ ਇਹ ਗੱਲ ਕਹਿਣਾ ਵੀ ਨਾ ਤਾਂ ਇੱਕ ਵੀ ਕੜਾਜਾ ਰੇਤੇ ਦਾ ਵਿਕ ਸਕਦਾ, ਨਾ ਇੱਕ ਗ੍ਰਾਮ ਚਿੱਟਾ ਵਿਕ ਸਕਦਾ। ਤੁਸੀਂ ਔਨ ਰਿਕਾਰਡ ਸਰਚ ਮਾਰ ਕੇ ਕੱਢ ਲਓ, ਭਗਵੰਤ ਮਾਨ ਦੇ ਬਿਆਨ ਨੇ ਵੀ ਚਿੱਟਾ ਕਿਤੇ ਨਹੀਂ ਆਉਂਦਾ, ਇੱਥੇ ਲੀਡਰ ਵਿਕਾਉਂਦੇ ਨੇ ਤੇ ਸਰਕਾਰਾਂ ਵਿਕਾਉਂਦੇ ਨੇ। ਅੱਜ ਦੱਸੇ ਕੌਣ ਵਿਕਾਉਂਦਾ? ਹੁਣ ਤਾਂ ਸਭ ਪੌਣੇ ਚਾਰ ਸਾਲ
ਲੀਡਰ ਵੀ ਪਹਿਲੇ, ਹੁਣ ਤਾਂ ਪਹਿਲੇ ਲੀਡਰ ਵੀ ਨਹੀਂ ਰਹੇ।
ਉਹੀ ਤਾਂ ਕਹਿੰਦਾ, ਹੁਣ ਤਾਂ ਤੁਹਾਡੀ ਆ, ਹੁਣ ਤਾਂ ਜਿਹੜਾ ਕੁਝ ਹੈਗਾ, ਚਾਹੇ ਪੰਜਾਹ ਕਿਲੋਮੀਟਰ ਸਰਕਾਰ ਨੇ ਦੇ ਵੀ ਦਿੱਤਾ, ਕੀ ਅਸਰ ਹੋਇਆ ਜੀ? ਫਿਰ ਨਸ਼ਾ ਕਰਦੇ ਕਿਉਂ ਨਹੀਂ ਬੰਦ ਹੋਇਆ? ਕੁਛ ਨਹੀਂ, ਸਿਰਫ ਸਿਆਸਤ ਆ। ਸਿਆਸਤ ਹੁੰਦੀ ਆ, ਹੁੰਦੀ ਰਹਿਣੀ ਆ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ, ਪਿੰਡ ਬੂਥਗੜ੍ਹ ਤੋਂ। ਤੁਸੀਂ ਦੇਖ ਰਹੇ ਹੋ Desh Duniya ਲਾਈਵ ਚੈਨਲ ਅਤੇ ਅਖਬਾਰ ਦੇ ਨਾਲ ਜੁੜੇ ਰਹੇ ਹੋ। ਸੋ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਜੀ ਪਿੰਡ ਸੇਖੇਵਾਲ, ਜੋ ਮਾਛੀਆਂ ਦੇ ਉੱਪਰ ਨੂੰ ਸਤਲੁਜ ਦਰਿਆ ਦੇ ਕੰਢੇ ਤੇ ਪੈਂਦਾ ਹੈ। ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਨਾਅਰੇ ਲਾਏ ਜਾਂਦੇ ਆ ਯੁੱਧ ਨਸ਼ਿਆਂ ਵਿਰੁੱਧ, ਸੋ ਇਹ ਜੋ ਚਿੱਟੇ ਦੀ ਦਲਦਲ ਦੇ ਵਿੱਚ ਸਾਡਾ ਪੰਜਾਬ ਗ੍ਰਸਤ ਹੋਇਆ ਪਿਆ। ਆਏ ਦਿਨ ਕਈ ਮਾਵਾਂ ਦੇ ਪੁੱਤਰ ਅਤੇ ਭੈਣਾਂ ਦੇ ਭਰਾ, ਛੋਟੇ ਛੋਟੇ ਬੱਚਿਆਂ ਦੇ ਪਿਤਾ ਜੀ ਅਤੇ ਕਈ ਸੁਹਾਗਣਾਂ ਦੇ ਉੱਜੜ ਰਹੇ ਹਨ। ਇਹ ਚਿੱਟੇ ਦੀ ਭੇਟ ਸਾਡੇ ਨੌਜਵਾਨ ਆਏ ਦਿਨ ਚੜ ਰਹੇ ਆ। ਸੋ ਅੱਜ ਇਹ ਸੇਖੇਵਾਲ ਪਿੰਡ ਦੇ ਵਿੱਚ ਮੈਂ ਪਹੁੰਚਿਆ ਜੀ, ਇੱਥੇ ਪਤਾ ਲੱਗਿਆ ਕਿ ਇੱਕ ਨੌਜਵਾਨ ਜਿਸ ਦੀਆਂ ਤਿੰਨ ਬੱਚੀਆਂ ਨੇ, ਉਹ ਚਿੱਟੇ ਦੀ ਭੇਟ ਚੜ ਚੁੱਕਿਆ ਹੈ। ਸੋ ਆਓ ਮੇਰੇ ਨਾਲ ਉਹ ਕੌਣ ਸੀ ਵੀਰ ਜਿਹੜੇ ਇਸ ਵੇਲੇ ਚਿੱਟੇ ਦੀ ਭੇਟ ਚੜਿਆ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਭਰਾ ਬੈਠੇ ਨੇ। ਆਓ ਸਾਰੀ ਪੁੱਛਗਿੱਛ ਕਰਦੇ ਆ। ਪਤਵੰਤੇ ਸੱਜਣ ਬੈਠੇ ਨੇ, ਮਾਤਾਵਾਂ ਭੈਣਾਂ ਬੈਠੀਆਂ ਨੇ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਬਹੁਤ ਬੁਰਾ ਹੋਇਆ ਤੁਹਾਡੇ ਨਾਲ ਜੋ ਵੀ ਹਾਦਸਾ ਵਾਪਰਿਆ, ਇਹ ਬਹੁਤ ਮਾੜਾ ਵਾਪਰਿਆ। ਆਪਣਾ ਕੀ ਨਾਂ ਹੈ ਜੀ? ਦੱਸੋ।
ਮੇਰਾ ਨਾਮ ਸਰ ਬਿਕਰਮਜੀਤ ਸਿੰਘ ਹੈ ਜੀ।
ਵਿਕਰਮਜੀਤ ਸਿੰਘ, ਇਹ ਜਿਹੜਾ ਹਾਦਸਾ ਹੋਇਆ, ਉਹ ਭਰਾ ਤੁਹਾਡਾ, ਉਹਦਾ ਨਾਂ ਕੀ ਹੈ ਜੀ?
ਉਹਦਾ ਨਾਮ ਜੀ ਸੋਢੀ ਰਾਮ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਚਿੱਟੇ ਦੀ ਦਲਦਲ ਵਿੱਚ ਕਦੋਂ ਕੁ ਫਸਿਆ ਹੈ ਜੀ?
ਇਹ ਦੇਖੋ ਜੀ, ਚਿੱਟੇ ਦੀ ਦਲਦਲ ਦੇ ਵਿੱਚ ਫਸੇ ਨੂੰ ਤਾਂ ਤਕਰੀਬਨ ਡੇਢ ਕੁ ਸਾਲ ਹੋ ਹੀ ਗਿਆ। ਅਸੀਂ ਇਹਨੂੰ ਸੈਂਟਰ ਵੀ ਚੁਕਾਈ ਰੱਖਿਆ ਤੇ ਉੱਥੋਂ ਵੀ ਕੋਈ ਗੱਲ ਨਹੀਂ ਬਣੀ। ਜਿਹੜੇ ਚਿੱਟਾ ਇਹਨੂੰ ਲੱਗ ਜਾਂਦੇ, ਉਹ ਕਿੱਥੇ ਹਟਦੇ ਆ। ਸਾਡੇ ਪਿੰਡ ਆਪਣੇ ਚੌਂਤਾ ਆ ਜਿਹੜਾ, ਉਹਨੂੰ ਚਿੱਟੇ ਦੀ ਰਾਜਧਾਨੀ ਕਿਹਾ ਜਾਂਦਾ, ਜਦ ਕਿ ਉੱਥੇ ਸਰਕਾਰ ਦੀ ਕੋਈ ਨਜ਼ਰ ਨਹੀਂ। ਚਿੱਟੇ ਵਾਲਿਆਂ ਨੇ ਆਪਣੀਆਂ ਕੋਠੀਆਂ ਬਣਾਈਆਂ, ਸਾਰੇ ਮਹਿਲ ਆਪਣੇ ਛੱਤੇ ਹੋਇਆ, ਸਾਰਾ ਕੁਝ ਹੋਇਆ, ਲੋਕਾਂ ਦੀ ਲੋਕਾਂ ਨੂੰ ਕੁੱਲੀਆਂ ਜੋਗੇ ਵੀ ਨਹੀਂ ਛੱਡਿਆ।
ਕੁਛ ਹੋਰ।
ਤੇ ਇਹ ਜਿਹੜੇ ਚਿੱਟੇ ਦੀ ਭੇਟ ਆ, ਇਹ ਮਾਵਾਂ ਦੇ ਪੁੱਤ ਚੜੇ। ਉਹਦੀਆਂ ਤਿੰਨ ਬੱਚੀਆਂ ਨੇ ਛੋਟੀਆਂ ਛੋਟੀਆਂ, ਤੇ ਉਹਦੇ ਘਰ ਵਾਲੀ ਲੋਕਾਂ ਦੇ ਕੰਮ ਕਰਕੇ ਬੱਚਿਆਂ ਦੀ ਪਰਵਰਿਸ਼ ਕਰਦੀ ਆ। ਅੱਜ ਉਹ ਆਪਣੇ ਪਰਿਵਾਰ ਨੂੰ ਛੱਡ ਕੇ ਅਲਵਿਦਾ ਕਹਿ ਗਿਆ ਆ, ਪਰ ਉਹਦੇ ਬੱਚਿਆਂ ਦੀ ਰਾਖੀ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਸਰਕਾਰ ਨੂੰ ਚਿੱਟੇ ਤੇ ਵੀ ਨੱਥ ਪਾਉਣੀ ਚਾਹੀਦੀ ਆ, ਔਰ ਜਿਹੜੇ ਬੱਚੇ ਇਹ ਅਮ, ਆਪਣੇ ਅਮ, ਚਿੱਟੇ ਦੀ ਭੇਟ ਤੋਂ ਬੱਚੇ ਜਿਹੜੇ ਪਰੇਸ਼ਾਨ ਹੋ ਗਏ ਨੇ ਉਹਦੇ ਬੱਚੇ, ਉਹਨਾਂ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਜ਼ਰੂਰੀ ਬਣਦਾ।
ਚਿੱਟੇ ਦੀ ਭੇਟ ਚੜ ਰਹੇ ਆ,
ਜੋ ਬੱਚੇ ਯਤੀਮ ਹੋ ਗਏ ਨੇ, ਉਹਨਾਂ ਵਾਸਤੇ ਸਰਕਾਰ ਨੂੰ ਸੋਚਣਾ ਚਾਹੀਦਾ ਜ਼ਰੂਰ। ਤਿੰਨ ਬੱਚੀਆਂ ਨੇ, ਪੜ੍ਹਾਉਣੀਆਂ ਵੀ ਜ਼ਰੂਰੀ ਆ। ਇੱਕ ਪਾਸੇ ਤਾਂ ਨਾਰਾ ਲਾਉਂਦੇ ਆ, ਬੇਟੀ ਬਚਾਓ ਬੇਟੀ ਪੜ੍ਹਾਓ, ਜਦੋਂ ਉਹਨਾਂ ਦੇ ਕੋਲ ਹੀ ਗੁੰਜਾਇਸ਼ ਨਹੀਂ ਰਹੀ ਤਾਂ ਉਹ ਕੀ ਬਚਾਉਣਗੇ, ਕੀ ਪੜ੍ਹਾਉਣਗੇ ਜੀ? ਇਹ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ। ਬਾਕੀ ਅੱਜ ਇੱਥੇ ਹਾਦਸਾ ਵਰਤਿਆ ਤਾਂ ਕੱਲ੍ਹ ਨੂੰ ਹੋਰ ਵੀ ਵਰਤ ਸਕਦਾ। ਸਾਡੇ ਪਿੰਡ ਦੇ ਵਿੱਚ ਵੀ ਖਾਸੇ ਮੁੰਡੇ ਨੇ ਜਿਹੜੇ ਵਿਚਾਰੇ ਚਿੱਟੇ ਲਾ ਰਹੇ ਨੇ। ਉਹ ਕਿੱਥੋਂ ਲਿਆ ਰਹੇ ਆ, ਕਿੱਥੋਂ ਨਹੀਂ, ਇਹ ਸਰਕਾਰ ਜਾਣਦੀ ਆ, ਕਿਉਂਕਿ ਸਰਕਾਰਾਂ ਨੂੰ ਸਭ ਪਤਾ ਹੁੰਦਾ, ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਕਿੱਥੇ ਕੀ ਕੁਝ ਹੁੰਦਾ। ਪ੍ਰਸ਼ਾਸਨ ਅੱਖਾਂ ਮੀਚ ਕੇ ਬੈਠਾ ਜੀ।
ਜਿਹੜਾ ਚੌਂਤਾ ਪਹਿਲਾਂ ਵੀ ਬਦਨਾਮ ਹੈ ਚਿੱਟੇ ਕਰਕੇ ਵੀ ਚਿ- ਉੱਥੇ ਚਿੱਟਾ ਬਹੁਤ ਜ਼ਿਆਦਾ ਵਿਕ ਰਿਹਾ। ਤੁਸੀਂ ਦੱਸਿਆ ਇਹ ਚਿੱਟੇ ਦੀ ਰਾਜਧਾਨੀ ਹੈ ਕੀ ਤੁਹਾਨੂੰ ਕੋਈ ਖਾਸ ਬੰਦਿਆਂ ਦੇ ਨਾਂ ਪਤਾ ਜਿਹੜੇ ਇਹ ਕੰਮ ਕਰਦੇ ਆ?
ਜੀ। ਸਰ, ਸਾਨੂੰ ਨਹੀਂ ਖਾਸ ਬੰਦਿਆਂ ਦੇ ਨਾਂ ਪਤਾ, ਪਰ ਪ੍ਰਸ਼ਾਸਨ ਨੂੰ ਵੀ ਸਾਰਾ ਕੁਝ ਪਤਾ ਹੁੰਦਾ, ਸਰਕਾਰਾਂ ਨੂੰ ਵੀ ਸਭ ਕੁਝ ਪਤਾ ਹੁੰਦਾ।
ਹੂੰ ਹੂੰ
ਨੌ ਸਾਨੂੰ ਨਹੀਂ ਪਤਾ, ਨੌ ਪ੍ਰਸ਼ਾਸਨ ਨੂੰ ਪਤਾ ਹੁੰਦਾ ਜਾਂ ਸਰਕਾਰਾਂ ਨੂੰ ਪਤਾ ਹੁੰਦਾ, ਕਿਉਂਕਿ ਸਰਕਾਰ ਇੱਕ ਪਾਸੇ ਤਾਂ ਨਾਰਾ ਲਾਉਂਦੀ ਆ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਤਾਂ ਤਾਂ ਗਾ ਆਪਾਂ ਮੰਨੀਏ ਜੇ ਕਿਸੇ ਪਾਸੇ ਕੋਈ ਨਸ਼ੇ ਨੂੰ ਠੱਲ ਪਈ ਹੋਵੇ। ਨਸ਼ਾ ਤਾਂ ਉਨਾ ਹੀ ਵਿਕ ਰਿਹਾ, ਮਾਵਾਂ ਦੇ ਪੁੱਤ ਤਾਂ ਉਨੇ ਹੀ ਮਰ ਰਹੇ ਆ।
ਸਿਰਫ ਮਖੌਟਾ ਬਦਲਿਆ, ਚਿਹਰੇ ਉਹੀ ਆ।
ਜੀ
ਹਾਂਜੀ, ਕੋਈ ਫਰਕ ਨਹੀਂ ਪਿਆ ਸਰਕਾਰ ਬਦਲਣ ਨਾਲ।
ਤੇ ਛੋਟੇ ਛੋਟੇ ਬੱਚੇ ਆ, ਇਹਨਾਂ ਨਾਲ ਦੇਖ ਕੇ ਸਾਨੂੰ ਵੀ ਤਰਸ ਆ ਰਿਹਾ। ਨਿੱਕੇ ਨਿੱਕੇ ਬੱਚੇ ਆ, ਇਹਨਾਂ ਦਾ ਕੱਲ੍ਹ ਨੂੰ ਕਿੱਡਾ ਵੱਡਾ ਜੀਵਨ ਹੈ। ਆ ਸਾਡੇ ਭੈਣ ਜੀ ਆ, ਦਿਹਾੜੀ ਟੱਪਾ ਕਰ ਕਰਕੇ ਇਹਨਾਂ ਬੱਚਿਆਂ ਨੂੰ ਪਾਲਦੀ ਆ, ਤੇ ਬਾਪੂ ਪਹਿਲਾਂ ਹੀ ਇਹ ਚਿੱਟੇ ਦੀ ਭੇਟ ਚੜਿਆ ਹੋਇਆ, ਜਿਹੜਾ ਉਸ ਦਲਦਲ ਦੇ ਵਿੱਚ ਐਸਾ ਕਸੂਤਾ ਫਸਦਾ ਮੁੜ ਕੇ ਨਿਕਲ ਨਹੀਂ ਸਕਦਾ। ਉਹਦੀ ਆਪਣੀ ਜ਼ਿੰਦਗੀ ਦਾ ਨਰਕ ਹੋਈ ਹੁੰਦੀ ਹੈ, ਪਰ ਜਿਹੜੇ ਉਹਦੇ ਘਰ ਦੇ ਜੀ, ਉਹਦੇ ਮਾਪੇ, ਉਹਦੇ ਬੱਚੇ, ਉਹਦਾ ਪਰਿਵਾਰ, ਉਹਦੇ ਭੈਣ ਭਾਈ, ਉਹ ਜ਼ਿਆਦਾ ਦੁਖੀ ਹੁੰਦੇ ਆ। ਭੈਣੇ, ਕੀ ਕਹੋਗੇ, ਕਿੰਨੇ ਕੁ ਚਿਰ ਤੋਂ ਇਹ ਤੁਹਾਡੇ ਘਰ ਦੇ ਲੱਗੇ ਚਿੱਟੇ ਦੇ ਵਿੱਚ?
ਜੀ ਡੇਢ ਕੁ ਸਾਲ ਹੋ ਗਿਆ ਸੀਗਾ ਜੀ ਇਹਨਾਂ ਨੂੰ ਹਟ ਹਟ ਕੇ ਲਾਉਂਦੇ ਸੀਗੇ। ਮੈਨੂੰ ਕਹਿੰਦੇ ਮੈਂ ਛੱਡਤਾ, ਮੈਂ ਛੱਡਤਾ।
ਹੂੰ
ਮੈਨੂੰ ਕਹਿੰਦਾ ਮੇਰੀ ਦਵਾਈ ਚਲਾ ਦੇ।
ਹੂੰ
ਮੈਂ ਕਿਹਾ ਮੈਂ ਦਵਾਈ ਤਾਂ ਚਲਾਉਂਗੀ ਜੀ ਤੁਹਾਡੀ ਜੇ ਤੁਸੀਂ ਨਸ਼ਾ ਛੱਡੋਗੇ।
ਹੂੰ
ਫਿਰ ਮੈਂ ਦਵਾਈ ਚਲਾਈ ਸੀ, ਜਿਹਦੇ ਵਿੱਚ ਵਿਚਾਰੇ ਦੋ ਮਹੀਨੇ ਛੱਡ ਦਿੱਤਾ ਸੀ, ਬਾਅਦ ਚ ਉਹਲੇ ਚੋਰੀ ਫੇਰ ਕਰਦਾ ਸੀਗਾ ਜੀ। ਹੁਣ ਮੈਂ ਬੰਦੇ ਦੀ ਰਾਖੀ ਨਹੀਂ ਕਰ ਸਕਦੀ ਸਰ ਜੀ, ਮੇਰੇ ਤੋਂ ਨਹੀਂ ਹੁੰਦੀ ਰਾਖੀ ਬੱਚਿਆਂ ਦੇ ਬੰਦੇ ਦੀ ਜੀ ਹੁਣ।
ਹਾਂਜੀ ਹਾਂਜੀ ਨਹੀਂ ਹੁੰਦੀ ਜੀ।
ਹਾਂਜੀ।
ਪੁੱਤ, ਕਿਹੜੀ ਕਲਾਸ ਚ ਪੜ੍ਹਦੇ?
ਛੇਵੀਂ।
ਇਹ ਕਾਹਤੇ ਹੋ ਰਿਹਾ? ਸਿਰਫ ਚਿੱਟੇ ਦੇ ਜਿਹੜਾ ਕਾਰੋਬਾਰ ਹੋਇਆ ਹੋਇਆ, ਉਹਦੇ ਵਿੱਚ ਜਿਹੜੇ ਨੌਜਵਾਨ ਫਸੇ ਹੋਏ ਆ, ਛੱਡ ਨਹੀਂ ਸਕਦੇ। ਹਾਂਜੀ, ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ ਬੈਠੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਇਹ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਬਹੁਤ ਵੱਡਾ ਕਹਿਰ ਵਾਪਰਿਆ, ਇੱਕ ਛੋਟੇ ਛੋਟੇ ਬੱਚੇ ਯਤੀਮ ਹੋ ਗਏ। ਘਰ ਵਾਲੀ ਦਿਹਾੜੀ ਕਰ ਕਰਕੇ ਆਪਣੇ ਬੱਚੇ ਨੂੰ ਪਾਲਦੀ ਸੀ, ਉਹਨੂੰ ਦਵਾਈ ਵੀ ਦਵਾਉਂਦੀ ਸੀਗੀ, ਪਰ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ। ਬਥੇਰੀ ਕਹਿੰਦੇ ਕੋਸ਼ਿਸ਼ ਕੀਤੀ ਆ ਅਸੀਂ ਵੀ ਗੋਲੀ ਗੋਲੀ ਲਵਾਈ ਵੀ, ਦਵਾਈ ਵੀ ਦਵਾਈ ਆ, ਪਰ ਨਹੀਂ ਹਟੇ। ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਜੀ ਹੁਣ ਮੇਤੇ ਤਾਂ ਕੁਛ ਕਹਿ ਨਹੀਂ ਹੁੰਦਾ, ਮੇਰਾ ਭਤੀਜਾ ਸੀ, ਮੇਤੇ ਨਹੀਂ ਬੋਲ ਹੁੰਦਾ, ਸਾਡਾ ਤਾਂ ਘਰ ਪੱਟਿਆ ਗਿਆ ਬਸ।
ਬਸ ਬਸ, ਤੁਹਾਡੀ ਕਹਾਣੀ ਸੁਣ ਕੇ ਸਾਡਾ, ਅਸੀਂ ਤੁਹਾਡੇ ਨਾਲ ਹਮਦਰਦੀ ਕਰਨ ਵਾਸਤੇ ਆਏ ਆ ਜੀ। ਅਸੀਂ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਨਹੀਂ ਸੀ, ਸਿਰਫ ਤੁਹਾਡਾ ਦਰਦ ਅਸੀਂ ਆਪ ਸਮਝਦੇ ਆ ਜੀ।
ਆ ਮੇਰੇ ਮਾਮੇ ਦਾ ਪੁੱਤ ਹੈ, ਬੋਲ ਪੂਗਾ ਜਿਹੜਾ ਕੁਛ, ਵੈਸੇ ਮੇਤੇ ਨਹੀਂ ਕੁਛ ਕਹਿ ਹੁੰਦਾ। ਪੱਟਿਆ ਗਿਆ ਨਾ ਨਿਆਣੇ ਵੱਲ ਦੇਖ ਕੇ ਮੈਂ ਕੀ ਕਰਾਂ? ਇਹ ਹੁਣ ਆਪਣੇ ਨੂੰ ਸਮੂਹ ਕਿਉਂ ਦਾ, ਅਸੀਂ ਦੁਖੀ ਬੜੇ ਹਾਂ, ਕੀ ਕਰੀਏ? ਕੋਈ
ਸਰਕਾਰ ਕੋਲੋਂ ਕੀ ਮੰਗ ਰੱਖਦੇ ਹੋ ਜੀ?
ਸਰਕਾਰ ਤੋਂ ਤਾਂ ਇਹੀ ਮੰਗ ਰੱਖਦੇ ਆ ਵੀ ਇਹ ਜਿਹੜੇ ਬਾਕੀਆਂ ਦਾ ਬਚ ਜਾਣ,
ਹੂੰ
ਸਾਨੂੰ ਕੋਈ ਉਹ ਨਹੀਂ ਹੈ। ਜੇ ਕੋਈ ਕੁੜੀਆਂ ਦੇ ਤਰਸ ਤੇ ਸਰਕਾਰ ਨੇ ਦੇਣਾ ਉਹ ਦੇ ਦੇਵੇ, ਉਹ ਨਹੀਂ ਤਾਂ ਨਾ ਸੀ ਉਹਨਾਂ ਦੇ ਭਾਗਾਂ 'ਚ ਜੋ ਰੋਟੀਆਂ ਮਿਲ ਜੂ, ਬਾਕੀਆਂ ਨੂੰ ਤਾਂ ਨੱਥ ਪੈ ਜਾਵੇ,
ਹੂੰ ਬਾਕੀ ਬਚ ਜਾਣ।
ਬਾਕੀਆਂ ਦੇ ਬੱਚੇ ਤਾਂ ਬਚ ਜਾਣ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਸਰਕਾਰ ਵੱਲੋਂ ਨਾਅਰੇ ਲਾਏ ਜਾਂਦੇ ਆ ਵੱਡੇ ਵੱਡੇ ਯੁੱਧ ਨਸ਼ਿਆਂ ਵਿਰੁੱਧ, ਵੀ ਜਦੋਂ ਸਾਡੀ ਸਰਕਾਰ ਆਵੇਗੀ ਤਾਂ ਦੋਹਾਂ ਤਿੰਨਾਂ ਮਹੀਨਿਆਂ ਦੇ ਵਿੱਚ ਨਸ਼ਾ ਬੰਦ ਕਰ ਦਿੱਤਾ ਜਾਊਗਾ, ਪਰ ਇਹੋ ਜਿਹਾ ਕੁਝ ਨਹੀਂ ਹੁੰਦਾ। ਹੁਣ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਘਰ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰਿਆ, ਕੀ ਕਹੋਗੇ ਜੀ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਇਹ ਚੀਜ਼ਾਂ ਨੇ ਨਾ, ਅਸੀਂ ਸਿਆਸਤ ਦੀ ਭੇਟ ਚੜੀ ਜਾਂਦੇ ਹਾਂ। ਸੱਚਾਈ ਕੁਝ ਹੋਰ ਹੁੰਦੀ ਆ। ਅਸੀਂ ਆਪੋ ਆਪਣੀਆਂ ਮਤਲਬ ਜੜ੍ਹਾਂ ਕੱਢਣ ਤੇ ਹੋਏ ਆ। ਜਦੋਂ ਕੋਈ ਸਰਕਾਰ ਆਉਂਦੀ ਆ, ਉਹ ਫਲਾਨਾ ਲੀਡਰ ਐਂ ਕਰਦਾ, ਫਲਾਨਾ ਲੀਡਰ, ਅਸੀਂ ਇੱਕ ਦੂਜੇ ਦੇ ਤੁਹਮਤ ਸਿਰ ਮੜੀ ਜਾਂਦੇ ਆ। ਜ਼ਮੀਨੀ ਹਕੀਕਤ ਅਸੀਂ ਕੁਝ ਨਹੀਂ ਕਰਦੇ।
ਠੀਕ ਆ, ਹੁਣ ਗੱਲ ਸੁਣ, ਹੁਣ ਸੋਚ ਕੇ ਦੇਖੋ, ਮਜੀਠੀਏ ਤੇ ਚਾਰ ਸਾਲ ਦਾ ਪਰਚਾ ਦਿੱਤਾ ਆ, ਜੇ ਉਹਦੇ ਕੋਲ ਕੁਝ ਸੀਗਾ, ਇਹਨਾਂ ਨੇ ਚਲਾਨ ਕਿਉਂ ਨਹੀਂ ਪੇਸ਼ ਕੀਤਾ ਉਹਦਾ?
ਬਿਲਕੁਲ ਜੀ।
ਇਹ ਦੱਸਣਾ, ਜੇ ਸਰਕਾਰ ਉਹਦੇ ਕੋਲ ਸੀਗਾ, ਇਹਦਾ ਮਤਲਬ ਕਿ ਤੁਸੀਂ ਸਿਆਸਤ ਹੀ ਕਰਦੇ ਹੋ, ਕੱਲੀ ਸਿਆਸਤ ਹੀ ਆ, ਸਿਆਸਤ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ। ਹੁਣ ਐ ਤਾਂ ਫਿਰ ਐ ਕੰਮ ਕਰਨੇ ਇਹਨਾਂ ਦੇ। ਉਹ ਆਪਣੇ ਅੰਮ੍ਰਿਤਸਰ ਵਾਲੇ ਐਮਐਲਏ ਨੇ ਕਿਹਾ ਵੀ ਜਿਹੜਾ ਇਹਨਾਂ ਦਾ ਰਾਜ ਸਭਾ ਦਾ ਮੈਂਬਰ ਆ ਉਹ ਵਿਕਾਉਂਦਾ, ਫਿਰ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਬਿਲਕੁਲ ਜੀ।
ਦੇਖੋ, ਉਹ ਤੁ- ਤੁਹਾਡੀ ਮੇਰੀ ਗੱਲ ਨਹੀਂ ਹੈਗੀ, ਉਹ ਮੀਡੀਆ 'ਚ ਗੱਲਾਂ ਆਈਆਂ। ਜੇਕਰ ਮਜੀਠੀਏ ਦਾ ਕਿਸੇ ਨੇ ਨਾਂ ਲਿਆ, ਮਜੀਠੀਏ ਦੇ ਪਰਚਾ ਦੇ ਹੋ ਸਕਦਾ, ਤਾਂ ਉੱਤੇ ਕਿਉਂ ਨਹੀਂ ਦੇ ਹੋ ਸਕਦਾ?
ਸਭ ਕੁਝ ਹੋ ਸਕਦਾ ਜੀ।
ਉੱਤੇ ਕਿਉਂ ਨਹੀਂ ਦੇ ਹੋ ਸਕਦਾ? ਨਾਲੇ ਤੁਹਾਡੇ ਲੀਡਰ ਨੇ ਕਿਹਾ, ਕਿਸੇ ਹੋਰ ਨੇ ਤਾਂ ਕਿਹਾ ਨਹੀਂ। ਦੂਜੇ ਨੰਬਰ ਤੇ ਆ ਜਾਓ, ਸਿਰਫ ਸਿਆਸਤ ਆ। ਜੇ ਰਾਹੁਲ ਗਾਂਧੀ ਆਏ, ਰਾਹੁਲ ਗਾਂਧੀ ਨੇ ਆ ਕੇ ਕਹਿਤਾ ਵਿੱਚ ਸੱਤਰ ਪਰਸੈਂਟ ਪੰਜਾਬ ਦੇ ਨਸ਼ੇਈ ਆ, ਜਿਹੜੇ ਲੰਗਰ ਲੈ ਕੇ ਜਾਂਦੇ ਸੀ ਮੁੰਡੇ ਉਹ ਨਸ਼ੇਈ ਸੀ? ਜਿਹੜੇ ਜਦੋਂ ਉੱਥੇ ਧਰਨੇ ਲਾਏ ਨੇ, ਗੱਲ ਸੁਣੋ, ਜਿਹੜਾ ਕੁਝ ਦਿੱਲੀ ਦੇ ਵਿੱਚ ਨੌਜਵਾਨਾਂ ਨੇ ਇੰਨੀ ਹਿੰਮਤ ਕੀਤੀ, ਉਹ ਮੁੰਡੇ ਨਸ਼ੇਈ ਸੀ? ਸੱਤਰ ਪਰਸੈਂਟ ਕਿਹੜੇ ਨਸ਼ੇਈ ਸੀ? ਉਹ ਮੁੰਡੇ ਕਿੱਥੋਂ ਆਏ ਸੀ ਫਿਰ? ਜੇ ਸੱਤਰ ਪਰਸੈਂਟ ਸਾਡੇ ਨਸ਼ੇਈ ਨੇ, ਸਿਰਫ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਨਸ਼ਾ ਹੈਗਾ, ਨਸ਼ੇ ਵਾਲ ਸਰਕਾਰ ਦੀ ਕੋਈ ਧਿਆਨ ਨਹੀਂ, ਸਿਰਫ ਇਸ਼ਤਿਹਾਰਬਾਜ਼ੀਆਂ ਨੇ, ਇਸ਼ਤਿਹਾਰਬਾਜ਼ੀਆਂ ਜਿੰਨੀਆਂ ਮਰਜ਼ੀ ਦਵਾ ਲਓ। ਜੇਕਰ ਇਹ ਚਾਹਣ, ਜੇ ਸਾਡੇ ਸਰਕਾਰ ਇਮਾਨਦਾਰ ਹੋ ਜਵੇ, ਸਾਡੇ ਪੁਲਿਸ ਇਮਾਨਦਾਰ ਹੋ ਜਵੇ, ਮੈਂ ਇਹ ਗੱਲ ਕਹਿਣਾ ਵੀ ਨਾ ਤਾਂ ਇੱਕ ਵੀ ਕੜਾਜਾ ਰੇਤੇ ਦਾ ਵਿਕ ਸਕਦਾ, ਨਾ ਇੱਕ ਗ੍ਰਾਮ ਚਿੱਟਾ ਵਿਕ ਸਕਦਾ।
ਬਿਲਕੁਲ।
ਜੇ ਸਾਡੇ ਅਫਸਰ ਇਮਾਨਦਾਰ ਹੋਣ, ਸਾਡੀਆਂ ਸਰਕਾਰਾਂ ਇਮਾਨਦਾਰ ਹੋਣ, ਸਿਰਫ ਠਗੀ ਠੋਰੀ ਆ, ਜਿਹਦਾ ਚਲੇ ਗਿਆ ਉਹਦਾ ਚਲੇ ਗਿਆ, ਠੀਕ ਆ, ਚਾਰ ਦਿਨ ਅਸੀਂ ਰੋਵਾਂਗੇ, ਸਾਡਾ ਭਤੀਜਾ ਚੁੱਪ ਕਰ ਜਾਂਗੇ, ਸਾਰਿਆਂ ਘਰਾਂ 'ਚ ਇਹ ਹੁੰਦਾ। ਅਸਰ ਜਿਹੜੀ ਗੱਲ ਆ, ਖਾੜਕੂ ਬਾਅਦ ਦੇ ਟਾਈਮ ਟੀਵੀ 'ਚ ਗੱਲਾਂ ਆਉਂਦੀਆਂ ਹੁੰਦੀਆਂ ਸੀਗੀਆਂ। ਹੁਣ ਅੱਜ ਕੱਲ੍ਹ ਦੇ ਪੱਚੀ ਤੀਹ ਸਾਲ ਦੇ ਮੁੰਡਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਜਦੋਂ ਇਹ ਗੱਲਾਂ ਹੋਣੀਆਂ ਹੁੰਦੀਆਂ ਸੀ ਖਾੜਕੂ ਦੇ ਟਾਈਮ 'ਚ ਵੀ ਅਸੀਂ ਪੰਜਾਬ ਨੂੰ ਇਹੋ ਜਿਹੀ ਚੀਜ਼ ਦਵਾਂਗੇ, ਸਾਨੂੰ ਗੋਲੀ ਚਲਾਉਣ ਦੀ ਲੋੜ ਨਹੀਂ, ਨੌਜਵਾਨੀ ਉਹੀ ਖਤਮ ਕਰ ਦਿਆਂਗੇ, ਉਹ ਗੱਲਾਂ ਆਹੀ ਸੀ।
ਬਿਲਕੁਲ ਜੀ।
ਉਸ ਗੱਲ ਨੂੰ ਅਸੀਂ ਨਹੀਂ ਤੁਰੇ ਉੱਤੇ। ਠੀਕ ਆ, ਜਿਹੜਾ ਕੁਝ ਹੈਗਾ, ਚਾਹੇ ਪੰਜਾਹ ਕਿਲੋਮੀਟਰ ਸਰਕਾਰ ਨੇ ਦੇ ਵੀ ਦਿੱਤਾ, ਕੀ ਅਸਰ ਹੋਇਆ ਜੀ? ਫਿਰ ਨਸ਼ਾ ਕਦ ਕਿਉਂ ਨਹੀਂ ਬੰਦ ਹੋਇਆ? ਕੁਛ ਨਹੀਂ, ਸਿਰਫ ਸਿਆਸਤ ਆ, ਸਿਆਸਤ ਹੁੰਦੀ ਆ, ਹੁੰਦੀ ਰਹਿਣੀ ਆ, ਠੀਕ ਆ। ਸਿਆਸਤ ਤੋਂ ਤੋਂ ਬਿਨਾਂ ਕੁਛ ਨਹੀਂ ਹੈਗਾ। ਪੰਜ ਸਾਲ ਨਹੀਂ ਆ, ਚਾਰ ਸਾਲ ਕੱਢ ਲਏ, ਸਾਲ ਰਹਿ ਗਿਆ, ਹੁਣ ਉਹ ਨਵੇਂ ਕੋਈ ਨਾ ਕੋਈ ਹੋਰ ਘਰ ਜਗਾ ਦੇਣਗੇ। ਆਹੀ ਕੁਛ ਹੋਣਾ, ਨੌਜਵਾਨ ਮਰਦੇ ਰਹਿਣੇ।
ਬਜ਼ੁਰਗ ਜੀ ਬੈਠੇ ਨੇ ਸਾਡੇ ਨਾਲ, ਇਹ ਵੀ ਸਾਡੇ ਨਾਲ ਇਹ ਵੀ ਭਾਵੁਕ ਹੋ ਗਏ ਸੀ ਜਦੋਂ ਬਾਪੂ ਜੀ ਨੇ ਦੱਸਿਆ ਕਿ ਇਹਨਾਂ ਬੱਚਿਆਂ ਦੇ ਬਾਰੇ ਹੁਣ ਕੌਣ ਸੋਚੂਗਾ, ਇਹਨਾਂ ਦਾ ਬਾਲੀ ਵਾਰਸ ਕੌਣ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜਾ ਇਹ ਨੌਜਵਾਨ ਗਿਆ ਜੀ, ਉਹਦਾ ਕੀ ਨਾਂ ਸੀਗਾ ਤੇ ਤੁਸੀਂ ਉਹਦੇ ਕੀ ਲੱਗਦੇ? ਉੱਚੀ ਬੋਲੋ।
ਮੇਰਾ ਪਿੰਡ ਤਾਂ ਈਸਾਪੁਰ ਹੈ ਜੀ, ਮੈਂ ਈਸਾਪੁਰ ਤੋਂ ਆਇਆ
ਹੂੰ।
ਔਰ ਮੇਰੀ ਜਿਹੜੀ ਨੂੰਹ ਹੈ ਉਸ ਦਾ ਭਰਾ ਸੀ, ਤਾਏ ਦਾ ਪੁੱਤਰ ਸੀ।
ਅੱਛਾ ਜੀ।
ਤੇ ਇਸ ਹਾਲਾਤ ਨੂੰ ਦੇਖ ਕੇ ਮਨ ਸਾਡਾ ਵੀ ਡੁੱਲ ਰਿਹਾ ਕਿ ਛੋਟੇ ਛੋਟੇ ਬੱਚੇ
ਕਿਸ ਤਰ੍ਹਾਂ ਗੁਜ਼ਾਰਾ ਕਰਨਗੇ ਔਰ ਇਹਨਾਂ ਦਾ ਕੀ ਬਣੇਗਾ? ਮੈਂ ਤਾਂ ਕੁਝ ਨਹੀਂ ਕਹਿ ਸਕਦਾ, ਸਿਰਫ ਇਹੀ ਕਹਿ ਸਕਦਾ ਕਿ ਸਰਕਾਰ ਨੂੰ ਥੋੜ੍ਹਾ ਜਿਹਾ ਜ਼ਰੂਰੀ ਧਿਆਨ ਦੇਣ ਦੀ ਲੋੜ ਆ, ਇਹਨਾਂ ਕੰਮਾਂ ਤੋਂ ਰਹਿਤ ਕੀਤਾ ਜਾਵੇ ਤੇ ਸਾਡੇ ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਸੁਝਾਅ ਦੇ ਵਿੱਚ ਲਿਆਂਦਾ ਜਾ ਕੇ ਕਿ ਇਹ ਵੀ ਥੋੜ੍ਹਾ ਜਿਹਾ ਸੁਧਾਰ ਜ਼ਰੂਰੀ ਕਰਨ। ਔਰ ਸਾਡੇ ਜਿਹੜੇ ਸਰਕਾਰ ਦੇ ਮੁਲਾਜ਼ਮ ਨੇ ਉਹ ਵੀ ਸਿਰਫ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਦੇ ਰਹੇ। ਜਦੋਂ ਸਰਕਾਰ ਨਹੀਂ ਦੇ ਸਕਦੀ ਧਿਆਨ ਤਾਂ ਸਰਕਾਰ ਦੇ ਮੁਲਾਜ਼ਮ ਤਾਂ ਧਿਆਨ ਦੇ ਸਕਦੇ ਨੇ, ਔਰ ਉਹ ਵੀ ਤਾਂ ਸਰਕਾਰ ਦਾ ਹੁਕਮ ਹੋਵੇ ਤਦ ਹੀ ਕਰ ਸਕਦੇ ਨੇ। ਮੈਂ ਤਾਂ ਇੰਨਾ ਕੁਛ ਹੀ ਬੋਲੂੰਗਾ ਕਿ ਥੋੜ੍ਹਾ ਜਿਹਾ ਜ਼ਰੂਰੀ ਧਿਆਨ ਦੇਣ ਦੀ ਲੋੜ ਆ ਕਿ ਇਹਨਾਂ ਬੱਚਿਆਂ ਨੂੰ ਕੁਛ ਨਾ ਕੁਛ ਸਹਾਇਤਾ ਔਰ ਇਸ ਧੰਦੇ ਦੇ ਜਿਹੜੇ ਕਰ ਰਹੇ ਨੇ ਲੋਕ, ਇਹਦੇ ਤੋਂ ਵੀ ਥੋੜ੍ਹਾ ਜਿਹਾ ਪ੍ਰਭਾਵ ਹੋਣਾ ਚਾਹੀਦਾ। ਠੀਕ ਆ ਜੀ, ਬਸ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਪੂ ਜੀ, ਆਪਣੇ ਪਿੰਡ ਦੇ ਵਿੱਚ ਹੋਰ ਕਿੰਨੇ ਕੁ ਨੌਜਵਾਨ ਏਦਾਂ ਨੇ ਜਿਹੜੇ ਚਿੱਟੇ ਦੀ ਦਲਦਲ 'ਚ ਫਸੇ ਹੋਏ ਆ, ਜਿਹੜੇ ਚਿੱਟਾ ਲੱਗ ਚੁੱਕਿਆ ਆ?
ਮੇਰਾ ਖਿਆਲ ਹੋਣਗੇ ਸੱਤ ਅੱਠ ਦਸ।
ਤੁਹਾਡੇ ਇਸੇ ਪਿੰਡ ਦੇ? ਤੁਹਾਡੇ ਪਿੰਡ ਦੀ ਆਬਾਦੀ ਤਾਂ ਥੋੜੀ ਜਿਹੀ ਹੈ ਜੀ।
ਆਬਾਦੀ ਥੋੜੀ ਹੈ, ਆਬਾਦੀ ਥੋੜੀ ਹੈ।
ਬਸ ਫਿਰ ਜਦ ਖੁੱਲਾ ਆਉਂਦਾ ਫਿਰ ਆਬਾਦੀ 'ਚ ਜਿਹੜੇ ਬਾਗੀ ਆ ਉਹ ਫਿਰ ਇਹੀ ਕੁਛ ਕਰਨਗੇ।
ਇਹ ਸਾਡਾ ਛੋਟਾ ਜਿਹਾ ਮੁੱਠੀ ਭਰ ਪਿੰਡ ਆ, ਜਿਹੜੇ ਬਚੇ ਖੁਚੇ ਨੌਜਵਾਨ ਜੇ ਉਹ ਭੇਟ ਚੜ ਕੇ ਮਗਰ ਬਚੂਗਾ ਕੌਣ ਜੀ? ਬਜ਼ੁਰਗ ਵੱਜ ਜਾਣੇ, ਬੱਚੇ ਵੱਜ ਜਾਣੇ।
ਬਸ ਜਿਹੜੇ ਮਗਰ ਬਚ ਗਏ ਉਹ ਧੱਕੇ ਖਾਂਦੇ ਮਰ ਜਾਣਗੇ।
ਇਹਨੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ ਤੇ, ਕੋਈ ਨਾ ਕੋਈ ਨੂੰ ਸੈਂਟਰ 'ਚ ਭੇਜਣਾ ਚਾਹੀਦਾ, ਇਹ ਤਾਂ ਬਚ ਜਾਣ।
ਹਾਂਜੀ ਹਾਂਜੀ
ਕੋਈ ਨਾ ਕੋਈ ਸਰਕਾਰ ਨੂੰ ਚਾਹੀਦਾ। ਦੇਖੋ, ਅਸੀਂ ਵੀ ਸਾਥ ਦਿੰਨੇ ਆ, ਮੇਰਾ ਖਿਆਲ ਉਹਨਾਂ ਦੇ ਮਾਪੇ ਵੀ ਸਾਥ ਦੇਣਗੇ ਇਸ ਗੱਲ ਤੇ।
ਹਾਂਜੀ ਹਾਂਜੀ।
ਜਿਹੜੀਆਂ ਲਾਸ਼ਾਂ ਸਿਰ ਤੇ ਚੱਕਣ ਨਾਲ, ਉਹਦੇ ਮੋਢਿਆਂ ਨਾਲ ਤੇ ਚੱਕਣ ਨਾਲੋਂ ਤਾਂ ਉਹਨਾਂ ਦਾ ਜੇ ਸਰਕਾਰ ਇਲਾਜ ਕਰਾਵੇ, ਮੇਰਾ ਖਿਆਲ ਸਾਰੇ ਸਾਥ ਦੇਣਗੇ, ਉਹਨਾਂ ਦੇ ਮਾਪੇ ਵੀ ਸਾਥ ਦੇਣਗੇ।
ਇਲਾਜ ਨਾਲੋਂ ਇਹ ਨਹੀਂ ਜ਼ਰੂਰੀ ਵੀ ਉਹਨੂੰ ਰੋਕਥਾਮ ਕੀਤੀ ਜਾਵੇ? ਜਿਹੜੇ ਵੱਡੇ ਤਸਕਰ ਆ, ਜਿਹੜੇ ਕੰਮ ਕਰਦੇ ਆ, ਇਹ ਕਿੱਥੋਂ ਸਮਾਨ ਆਉਂਦਾ ਇਹ?
ਉਹ ਸਭ ਨਾਲੋਂ ਚੰਗੀ ਗੱਲ ਹੈ ਬਹੁਤ। ਪਹਿਲਾ ਤਾਂ ਸ- ਪਹਿਲੇ ਨੰਬਰ ਤੋਂ ਤਾਂ ਗੱਲ ਹੀ ਇਹ ਆ ਵੀ ਤੇ ਰੋਕਥਾਮ ਬੰਦ ਲੱਗੇ ਤੇ ਇਹ ਬੰਦ ਹੋਵੇ ਕਿਸੇ ਰੂਟ, ਇਹ ਕਿਸੇ ਨਾ ਕਿਸੇ ਰੂਟ ਬੰਦ ਹੋਵੇ। ਟੀਕਾ ਜਿਹੜੇ ਮੁੰਡੇ ਆ ਹੁਣ ਲੱਗ ਚੁੱਕੇ ਆ, ਉਹ ਮਰਦੇ ਆ ਰਹਿ ਵੀ ਨਹੀਂ ਸਕਦੇ, ਉਹਨਾਂ ਦੀ ਜਾਨ ਤੜਪਦੀ ਆ। ਉਹਦੇ ਤੇਰੇ ਵੀ ਸਰਕਾਰ ਕੋਈ ਨਾ ਕੋਈ ਇੰਤਜ਼ਾਮ ਕਰੇ, ਉਹਨਾਂ ਨੂੰ ਕਿਤੇ ਸੈਂਟਰਾਂ 'ਚ ਭੇਜੇ, ਉਹਨਾਂ ਦੀ ਕੋਈ ਦਵਾਈ ਬੂਟੀ ਹੋਵੇ, ਉਹ ਉਹਨਾਂ ਦਾ ਵੀ ਕਿਸੇ ਨਾ ਕਿਸੇ ਇਲਾਜ ਹੋਏ। ਕਈ ਇਹੋ ਜਿਹੇ ਸੈਂਟਰ 'ਚ ਜਾਂਦੇ, ਉੱਥੋਂ ਮੁੰਡੇ ਮਰੇ ਹੁੰਦੇ ਨੇ। ਬਹੁਤੇ ਸੈਂਟਰਾਂ ਦੇ ਵਿੱਚੋਂ ਅਸੀਂ ਦੇਖਦੇ ਆ। ਹੁਣ ਮੈਂ ਨੌ ਨਹੀਂ ਲੈਣਾ, ਇੱਕ ਲਾਸ਼ ਦੇ ਸੈਂਟਰ 'ਚੋਂ ਆਪ ਲੈ ਕੇ ਆਏ ਸੀ, ਜਿਹੜਾ ਸੈਂਟਰ ਦੇ ਵਿੱਚ ਜਮ੍ਹਾਂ ਉੱਥੇ ਕਰਾਇਆ, ਉਹ ਮਾਂ ਪਿਓ ਤਾਂ ਕਹਿੰਦਾ ਚੱਲ ਸੈਂਟਰ 'ਚ ਅਸੀਂ ਪੈਸੇ ਭਰ ਦਿੱਤੇ, ਸਾਡਾ ਬੱਚਾ ਉੱਥੇ ਸਹੀ ਹੋ ਗਿਆ ਜੂ। ਕਈ ਉੱਥੇ ਵੀ ਪੈਸੇ ਭਰਾ ਲੈਂਦੇ ਆ, ਪੈਸੇ ਉਹਦਾ ਇਲਾਜ ਨਹੀਂ ਸਹੀ ਹੁੰਦਾ, ਉੱਥੇ ਮੁੰਡੇ ਮਰਦੇ ਨੇ।
ਗੱਲ ਤੇ ਯਾਰ ਸਾਰੀਆਂ ਗੱਲਾਂ ਤੇ ਸਰਕਾਰ ਨੂੰ ਗੌਰ ਕਰਨਾ ਕਿ ਸਰਕਾਰ ਕਰ ਲਈ ਆ। ਸਰਕਾਰ ਇਹਨਾਂ ਕੰਮਾਂ ਲਈ ਆ, ਲੋਕਾਂ ਦੀ ਰੱਖਿਆ ਕਰਨੀ। ਜਿੱਥੇ ਕੋਈ ਨਾ ਕੋਈ ਐਸਾ ਕੰਮ ਹੁੰਦਾ, ਸਰਕਾਰ ਦਾ ਕੰਮ ਆ। ਸਰਕਾਰ ਹੁਣ ਅੱਗੇ ਤਾਂ ਹੁਣ ਆਹ ਪਿਛਲੇ ਬਿਆਨ ਮੁੱਖ ਮੰਤਰੀ ਸਾਹਿਬ ਦੇ ਦੇਖ ਲਓ, ਉਹ ਕਹਿੰਦੇ ਸਰਕਾਰਾਂ ਵਿਕਾਉਂਦੀਆਂ ਨੇ, ਅੱਜ ਕੌਣ ਵਿਕਾਉਂਦਾ? ਦੇਖੋ, ਅੱਜ ਤੁਸੀਂ ਔਨ ਰਿਕਾਰਡ ਸਰਚ ਮਾਰ ਕੇ ਕੱਢ ਲਓ ਭਗਵੰਤ ਮਾਨ ਦੇ ਬਿਆਨ ਨੇ ਵੀ ਚਿੱਟਾ ਕਿਤੇ ਨਹੀਂ ਆਉਂਦਾ, ਇੱਥੇ ਲੀਡਰ ਵਿਕਾਉਂਦੇ ਨੇ ਤੇ ਸਰਕਾਰਾਂ ਵਿਕਾਉਂਦੇ ਨੇ। ਅੱਜ ਦੱਸੇ ਕੌਣ ਵਿਕਾਉਂਦਾ? ਹੁਣ ਤਾਂ ਸਭ ਪੌਣੇ ਚਾਰ ਸਾਲ
ਤਾਂ ਲੀਡਰ ਵੀ ਪਹਿਲੇ ਹੁਣ ਤਾਂ ਪਹਿਲੇ ਲੀਡਰ ਵੀ ਨਹੀਂ ਰਹੇ।
ਉਹੀ ਤਾਂ ਕਹਿੰਦਾ, ਹੁਣ ਤਾਂ ਤੁਹਾਡੀ ਆ, ਹੁਣ ਤੇ ਜਦ ਤੱਕ ਕਹਿੰਦੇ ਆਮ ਘਰਾਂ ਦੇ ਵਿੱਚ ਮੁੰਡੇ ਆਏ ਆ, ਅਸੀਂ ਤਾਂ ਆਮ ਘਰਾਂ ਦੇ ਆ। ਹੁਣ ਆਮ ਕਿਤੇ ਖਾਸ ਹੋ ਗਏ? ਹੁਣ ਕਿੱਥੇ ਆ? ਹੁਣ ਕਿਹੜੀ ਗੱਲ ਦਾ ਅਸਰ ਪਿਆ? ਮੇਰਾ ਤਾਂ ਖਿਆਲ ਕਹਿੰਦਾ ਵੀ ਕਾਂਗਰਸੀਆਂ ਤੇ ਅਕਾਲੀਆਂ ਨੇ ਸੱਤਰ ਸਾਲ 'ਚ ਨਹੀਂ ਉਨਾ ਲੁੱਟਿਆ ਜਿੰਨਾ ਇਹਨਾਂ ਨੇ ਚਾਰ ਸਾਲ 'ਚ ਲੁੱਟ ਲਿਆ। ਚਲੋ ਆ ਮਰਗ ਤੇ ਬੈਠ ਕੇ ਅਜਿਹੀਆਂ ਗੱਲਾਂ ਨਹੀਂ ਤਾਂ ਕਰਨੀਆਂ ਚਾਹੀਦੀਆਂ, ਪਰ ਲੋਕ ਦੁਖੀ ਨੇ
ਜੀ। ਜਿਹੜੀ ਜਿਹੜੀ ਹੁਣ ਦੀ ਨੌਜਵਾਨ ਪੀੜ੍ਹੀ ਹੈ, ਦੇਖੋ ਤੁਸੀਂ ਕਿਹਾ ਵੀ ਉਹਨੂੰ ਹਸਪੀਟਲ ਵਿੱਚ ਰੱਖਿਆ, ਕਿਸੇ ਸੰਸਥਾ ਵਿੱਚ ਤੁਸੀਂ ਦੱਸਿਆ ਸੀਗਾ ਲੈ ਕੇ ਗਏ ਸੀਗੇ, ਉੱਥੋਂ ਆ ਕੇ ਮੁੜ ਕੇ ਇਹਨੂੰ ਚਾਹੀਦਾ ਸੀ ਆਪਣੇ ਆਪ ਛੱਡਣਾ ਚਾਹੀਦਾ।
ਜੋ ਲੋਕਾਂ ਦੀ ਆਵਾਜ਼ ਆ। ਹਾਂਜੀ,
ਜਿਹੜੇ ਨੌਜਵਾਨ ਹੋਰ ਆ ਉਹਨਾਂ ਨੂੰ ਵੀ ਚਾਹੀਦਾ ਵੀ ਇਹ ਜਿਹੜਾ ਚਿੱਟੇ ਦਾ ਨਸ਼ਾ ਬਹੁਤ ਬੁਰਾ, ਉਹਦੇ ਵੱਲ ਜਾਣ ਨਾ, ਕਿਸੇ ਸੰਗਤ ਨਾ ਕਰਨ ਬੱਚੇ ਜਿਹੜੇ ਚਲੇ ਗਏ ਚਲੇ ਗਏ।
ਦੇਖੋ ਜੀ, ਇਸ ਗੱਲ ਦਾ ਤਾਂ ਪਤਾ ਹੀ ਆ ਵੀ ਜਿਹੜਾ ਮੁੰਡਾ ਸੂਟਾ ਲਾਉਣ ਤੋਂ, ਜਿਵੇਂ ਅਸੀਂ ਗੱਲਾਂ ਸੁਣਦੇ ਆ, ਜਿਹੜਾ ਮੁੰਡਾ ਸਰਿੰਜਾਂ ਤੇ ਆ ਗਿਆ ਉਹਦੀ ਅਖੀਰ ਨੂੰ ਮੌਤ ਹੀ ਮੌਤ ਆ। ਉਹ ਅੱਜ ਹੋ ਜਾਵੇ, ਉਹ ਛੇ ਮਹੀਨੇ ਚ ਹੋ ਜਾਵੇ, ਉਹ ਦੋ ਮਹੀਨੇ ਚ ਹੋ ਜਾਵੇ, ਕੋਈ ਇਹਦਾ ਦੱਸਦੇ ਆ ਵੀ ਡੋਜ਼ ਹੀ ਕੋਈ ਨਹੀਂ। ਮਾੜੀ ਮੋਟੀ ਸੂਈ ਵੱਧ ਘੱਟ ਲੱਗੀ, ਮਾੜੀ ਮੋਟੀ ਜੋ ਡੋਜ਼ ਵੱਧ ਘੱਟ ਲੱਗੀ, ਇਹਦੀ ਮੌਤ ਹੀ ਮੌਤ, ਇਹਦਾ ਇਲਾਜ ਹੀ ਕੋਈ ਨਹੀਂ ਜੀ।
ਜਸਵੰਤ ਸਿੰਘ ਜੀ ਬਲਾਕ ਪ੍ਰਧਾਨ ਪਿੰਡ ਮੱਤੇਵਾੜੇ ਤੋਂ ਖੜੇ ਨੇ ਜੀ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹਨਾਂ ਦੇ ਏਰੀਆ ਦੇ ਵਿੱਚ ਪੈਂਦਾ ਜੀ, ਇਹ ਬਲਾਕ ਦੇ ਵਿੱਚ ਪੈਂਦਾ ਹੈ ਜਿਹੜੇ ਮੁੰਡੇ ਦੀ ਡੈਥ ਹੋਈ ਆ। ਹਾਂਜੀ ਭਾਜੀ, ਇਹ ਮੁੰਡੇ ਦਾ ਨਾਂ ਕੀ ਸੀਗਾ ਜੀ ਤੇ ਕਿਵੇਂ ਹਾਦਸਾ ਵਾਪਰਿਆ ਜੀ?
ਸਭ ਤੋਂ ਪਹਿਲਾਂ Desh Duniya ਦੇਖ ਰਹੇ ਮੀਡੀਆ ਚੈਨਲ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੂੰ
ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਸਵੇਰੇ ਮਾਰਨਿੰਗ ਟਾਈਮ ਤੋਂ ਜੋ ਜਿਸ ਮੁੰਡੇ ਦੀ ਮੌਤ ਹੋਈ ਆ ਸੋਢੀ ਦੀ, ਉਹਦਾ ਜੋ ਵੱਡਾ ਭਰਾ ਆ ਵਿਕਰਮਜੀਤ ਸਿੰਘ, ਸਾਡਾ ਸਰਕਲ ਪ੍ਰਧਾਨ ਵੀ ਰਹਿ ਚੁੱਕਾ ਇਸ ਪਿੰਡ ਦੇ ਵਿੱਚੋਂ।
ਜੀ।
ਸੋ ਦ- ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ, ਬੜਾ ਦੁੱਖ ਲੱਗਿਆ ਮਨ ਨੂੰ, ਕਿਉਂਕਿ ਸਾਨੂੰ ਪਤਾ ਦੱਸ ਦੱਸਦਾ ਰਹਿੰਦਾ ਸੀਗਾ ਵੀ ਮੇਰਾ ਛੋਟਾ ਵੀਰ ਇੱਦਾਂ ਕਰਕੇ ਨਸ਼ੇ ਦਾ ਆਦੀ ਹੋ ਚੁੱਕਾ ਆ। ਤੇ ਜਦੋਂ ਇਹਨਾਂ ਨੇ ਫਿਰ ਮੈਨੂੰ ਇਹ ਵੀ ਦੱਸਿਆ ਵੀ ਅਸੀਂ ਉਹਦਾ ਇਲਾਜ ਕਰਾਉਣਾ ਚਾਹੁੰਦੇ, ਇਹਨਾਂ ਨੇ ਸੈਂਟਰ ਵੀ ਭੇਜਿਆ, ਪਰ ਜਦੋਂ ਨਸ਼ ਚਿੱਟੇ ਦੀ ਜਿਹੜੀ ਲਤ ਲੱਗ ਜਾਂਦੀ ਆ, ਤੁਹਾਨੂੰ ਪਤਾ ਉਹ ਕਿੱਥੋਂ ਹਟਦੀ ਆ।
ਜੀ ਬਿਲਕੁਲ।
ਸਭ ਤੋਂ ਜਿਹੜੀ ਪਰੇਸ਼ਾਨੀ ਆ ਉਹ ਮਾਂ ਪਿਓ ਨੂੰ, ਬੱਚਿਆਂ ਨੂੰ, ਭੈਣ ਭਰਾਵਾਂ ਨੂੰ ਹੁੰਦੀ ਆ, ਕਿਉਂਕਿ ਉਹਨਾਂ ਨੇ ਉਹਨਾਂ ਦੇ ਬੱਚੇ ਜਿਹੜੇ ਹੁੰਦੇ ਆ ਸੰਭਾਲਣੇ ਹੁੰਦੇ ਆ ਬਾਅਦ ਵਿੱਚ।
ਬਿਲਕੁਲ।
ਹੁਣ ਤਿੰਨ ਧੀਆਂ ਆ ਛੋਟੀ ਛੋਟੀਆਂ, ਦੇਖ ਕੇ ਤਰਸ ਆਉਂਦਾ ਆ, ਮਨ ਕਾਫੀ ਦੁਖੀ ਆ ਚੀਜ਼ ਨੂੰ ਦੇਖ ਕੇ। ਤੇ ਤੁਹਾਨੂੰ ਪਤਾ ਵੀ ਜੋ ਚਿੱਟਾ ਆ ਇਹ ਪਹਿਲੀਆਂ ਸਰਕਾਰਾਂ ਨੇ ਬਕਾਇਆ, ਉਹਨਾਂ ਨੇ ਹੀ ਲੈ ਕੇ ਆਂਦਾ ਪੰਜਾਬ ਦੇ ਵਿੱਚ। ਸਰਕਾਰ ਬਣੀ ਤੇ ਭਗਵੰਤ ਮਾਨ ਦੀ ਨੂੰ ਹਾਲੇ ਥੋੜਾ ਟਾਈਮ ਹੋਇਆ, ਹਾਲੇ ਲਗਭਗ ਚਾਰ ਸਾਲ ਵੀ ਨਹੀਂ ਹੋਏ ਹਾਲੇ ਪੂਰੇ। ਸਰਕਾਰ ਪੂਰੇ ਐਨ ਚੰਗੀ ਤਰ੍ਹਾਂ ਅਹ, ਜੋ ਯੁੱਧ ਨਸ਼ਿਆਂ ਵਿਰੁੱਧ ਵੀ ਮੁਹਿੰਮਾਂ ਚਲਾਈਆਂ ਨੇ, ਹਰ ਪਿੰਡ ਜਾ ਰਹੇ ਨੇ, ਕਿਉਂਕਿ ਚਿੱਟਾ ਜਿਹੜਾ ਇਹ ਪਹਿਲੀਆਂ ਸਰਕਾਰਾਂ ਵਿੱਚ ਆਇਆ ਸੀਗਾ।
ਸੋ ਸੋ ਉਸ ਦੇ ਵਿੱਚ ਜੋ ਉਸ ਵਿੱਚ ਠੱਲ ਪਾਈ ਗਈ ਆ, ਜੋ ਠੱਲ ਪਾਈ ਗਈ ਆ, ਜੋ ਠੱਲ ਪਾਈ ਗਈ ਆ ਸਰਕਾਰ ਵੱਲੋਂ, ਹੁਣ ਜਿਵੇਂ ਸਾਡੇ ਰਾਜਧਾਨੀ ਜਿਵੇਂ ਚੌਂਤੇ ਦੇ ਵਿੱਚ ਅਹ, ਜਿਵੇਂ ਨਸ਼ੇ ਦੀ ਰਾਜਧਾਨੀ ਮੰਨਿਆ ਜਾਂਦਾ ਸੀਗਾ, ਉੱਥੇ ਵੱਡੇ ਵੱਡੇ ਤਸਕਰ ਸੀਗੇ ਜਿਹੜੇ ਜਿਹੜੇ ਚਿੱਟੇ ਦੇ ਤਸਕਰ ਸੀਗੇ। ਜਦੋਂ ਸਰਕਾਰ ਨੇ ਜਾਂ ਆਪਣੇ ਥਾਣੇ ਦੇ ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਚੰਗੀ ਤਰ੍ਹਾਂ ਉਹਨਾਂ ਨੇ ਉਹਨਾਂ ਤੇ ਰੇਡਾਂ ਕੀਤੀਆਂ ਤਾਂ ਉਹ ਤਸਕਰ ਭੱਜ ਚੁੱਕੇ ਨੇ। ਸੋ ਆਸ-ਪਾਸ ਦੇ ਜਿਵੇਂ ਕੋਈ ਦਰਿਆਵਾਂ ਇਲਾਕਾ ਹੋ ਗਏ, ਜਿਵੇਂ ਕੋਈ ਅਹ, ਜਿਵੇਂ ਸ਼ਮਸ਼ਾਨ ਘਾਟਾਂ ਹੋ ਗਈਆਂ, ਇੱਦਾਂ ਦੀ ਜਗ੍ਹਾ ਤੇ ਜਾ ਕੇ ਚਿੱਟੇ ਦੇ ਉਹ <clears throat> ਨਸ਼ਾ ਤਸਕਰ ਕਰਨ ਲੱਗੇ ਆ। ਸੋ ਸਾਡੀ ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਜੋ ਵੀ ਵੀਰ ਕੋਈ ਮਾਂ ਕੋਈ ਭਰਾ ਆ, ਕੋਈ ਚਿੱਟਾ ਛੱਡਣਾ ਚਾਹੁੰਦਾ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਆ। ਅਸੀਂ ਉਹਨਾਂ ਨੂੰ ਸੈਂਟਰਾਂ ਵਿੱਚ ਭਰਤੀ ਕਰਾਵਾਂਗੇ ਔਰ ਉਹਦਾ ਪ੍ਰੋਪਰ ਇਲਾਜ ਕਰਾਵਾਂਗੇ।
ਤੇ ਜਿਹੜੇ ਇਸ ਟਾਈਮ ਮੌਤ ਹੋਈ ਹੈ ਇਸ ਮੁੰਡੇ ਦੀ, ਇਹਦੇ ਬਾਰੇ ਅਹ, ਕੋਈ ਪੁਲਿਸ ਵਾਲਾ, ਪ੍ਰਸ਼ਾਸਨ ਵਾਲਾ ਇੱਥੇ ਕੋਈ ਨਹੀਂ ਹੈਗਾ। ਇਹ ਕੀ ਸੂਚਨਾ ਨਹੀਂ ਦਿੱਤੀ ਇਹਨਾਂ ਨੇ? ਕੋਈ ਐਫ ਆਰ ਆਈ ਕੋਈ ਵਗੈਰਾ ਕੋਈ ਦਰਜ ਕਰਾਈ, ਕੋਈ ਰਿਪੋਰਟ ਕੋਈ?
ਦੇਖੋ ਜੀ, ਪ੍ਰਸ਼ਾਸਨ ਨੂੰ ਇਹਨਾਂ ਨੇ ਸੂਚਨਾ ਦਿੱਤੀ ਸੀ, ਪ੍ਰਸ਼ਾਸਨ ਮੌਕੇ ਤੇ ਆਇਆ ਵੀ ਆ ਔਰ ਇਹਨਾਂ ਦੇ ਪਰਿਵਾਰ ਨੇ ਅਹ, ਕਿਹਾ ਵੀ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ।
ਹੂੰ
ਸੋ ਸਹਿਮਤੀ ਦੇ ਨਾਲ ਇਹ ਚੀਜ਼ ਹੋਈ ਆ।
ਜੀ। ਇੱਕ ਇਲਜ਼ਾਮ ਲੱਗ ਰਿਹਾ ਵੀਰਾਂ ਵੱਲੋਂ, ਕਹਿੰਦੇ ਚਾਰ ਸਾਲ ਹੋ ਗਏ, ਚਾਰ ਸਾਲ ਥੋੜੇ ਨਹੀਂ ਹੁੰਦੇ ਹੈਗੇ। ਅਹ ਯੁੱਧ ਨਸ਼ਿਆਂ ਵਿਰੁੱਧ ਹੈ, ਜਦ ਤੁਸੀਂ ਇੱਕ ਵਾਰੀ ਬਰੀਕੀ ਤੋਂ ਤਹਿਕੀਕਾਤ ਕਰੋਗੇ ਤਾਂ ਵੱਡੇ ਵੱਡੇ ਤਸਕਰ ਵੀ ਮੋਹਰੇ ਆ ਜਾਂਦੇ ਆ, ਉਹਦੇ ਵੱਲ ਖਿਆਲ ਨਹੀਂ ਕੀਤਾ ਜਾਂਦਾ ਜੀ।
ਦੇਖੋ ਜੀ, ਸਰਕਾਰ ਲੱਗੀ ਹੋਈ ਆ, ਹੌਲੀ ਹੌਲੀ ਕਰਕੇ ਜਿਹੜੀ ਜੜ ਵੱਢੀ ਜਾਊਗੀ ਨਸ਼ੇ ਦੀ, ਕਿਉਂਕਿ ਇੱਕ ਵਾਰ ਤਾਂ ਹੈ ਨਹੀਂ ਵੀ ਜਿਹੜਾ ਚਿੱਟਾ ਹੈ ਨਾ ਉਹ ਜੜੋਂ ਖਤਮ ਕਰੂਗੀ ਸਰਕਾਰ, ਇਹੋ ਜਿਹੀ ਗੱਲ ਨਹੀਂ।
ਚਲੋ ਠੀਕ ਹੈ ਜੀ, ਇਹ ਸਨ ਜਸਵੰਤ ਸਿੰਘ ਜੀ। ਸੋ ਉਮੀਦਾਂ ਬੜੀਆਂ ਨੇ ਜੀ ਸਰਕਾਰ ਕੋਲੋਂ। ਸੋ ਜੇ ਇਹ ਨਸ਼ਿਆਂ ਦੇ ਉੱਪਰ ਠੱਲ ਪਾਈ ਜਾਵੇਗੀ ਤਾਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਾ ਕੁਝ ਸੁਧਾਰ ਹੋ ਸਕਦਾ, ਨਹੀਂ ਤਾਂ ਸਰਕਾਰਾਂ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ। ਸਰਕਾਰ ਅੱਗੇ ਬੇਨਤੀ ਕਰਦਾ ਕਿ ਇਹ ਜੋ ਚਿੱਟਾ ਵੇਚਣ ਵਾਲੇ ਛੋਟੇ ਛੋਟੇ ਤਸਕਰ ਹੈ, ਤੁਸੀਂ ਇਕੱਲੇ ਪੀਣ ਵਾਲੇ ਨੂੰ ਨਾ ਫੜੋ, ਜਿਹੜੇ ਉਹਨਾਂ ਨੂੰ ਦੇ ਕੇ ਜਾਂਦੇ ਆ ਉਹਨਾਂ ਨੂੰ ਫੜੋ। ਉਸ ਤੋਂ ਬਾਅਦ ਜਿਹੜੇ ਬੜੇ ਬੜੇ ਮਗਰਮੱਛ ਹੈ, ਤੁਹਾਨੂੰ ਸਾਰਾ ਪਤਾ, ਇਹਨੂੰ ਇੱਕ ਵਾਰੀ ਤੁਸੀਂ ਪੂਰੀ ਇਨਕੁਆਇਰੀ ਕਰਕੇ ਚਿੱਟੇ ਨੂੰ ਠੱਲ ਪਾਓ ਜੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਦੀਆਂ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪੈਣਾ। ਜੇਕਰ ਤੁਸੀਂ ਚੰਗੀ ਤਰ੍ਹਾਂ ਆ ਯੁੱਧ ਨਸ਼ਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਤੁਸੀਂ ਇੱਕ ਮੁਹਿੰਮ ਚਲਾਈ ਸੀ, ਜੇ ਉਹਦੇ ਉੱਪਰ ਸੰਗਤਾਂ ਨੂੰ ਨਾਲ ਤੋਰਨਾ ਚਾਹੁੰਦੇ ਆ ਤਾਂ ਇਹਦੇ ਉੱਪਰ ਚੰਗੀ ਤਰ੍ਹਾਂ ਠੱਲ ਪਾਈ ਜਾਵੇ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਕਾਬਲ ਸਿੰਘ ਰਾਠੌਰ ਬੂਥਗੜ੍ਹ ਤੋਂ, ਤੁਸੀਂ ਦੇਖ ਰਹੇ ਸੀ ਅ Desh Duniya.